ਸਰ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਮੇਰਾ ਨਾਂ ਇਕਬਾਲ ਸਿੰਘ ਗਿੱਲ ਹੈ ਜੀ ਅਤੇ ਮਾਣੂਕੇ ਗਿੱਲ ਪਿੰਡ 'ਤੇ ਵਸਨੀਕ ਹਾਂ ਜੀ ਆਪਾਂ।
ਇਕਬਾਲ ਜੀ, ਕਹਿੰਦੇ ਨੇ ਆਰਟਿਸਟ ਇਕਬਾਲ ਸਿੰਘ ਗਿੱਲ, ਦੇਸਾਂ ਵਿਦੇਸ਼ਾਂ ਦੇ ਵਿੱਚ ਇਕਬਾਲ ਸਿੰਘ ਦੇ ਚਰਚੇ ਨੇ। ਕਿੱਦਾਂ ਮਨ ਦੇ ਵਿੱਚ ਖਿਆਲ ਆਇਆ ਕਿ ਅਸੀਂ ਸਟੈਚੂ ਬਣਾਈਏ, ਕਿਉਂਕਿ ਕਾਫੀ ਚਰਚਾ ਹੈ ਜਿਹੜੀ ਅੱਜ ਇਕਬਾਲ ਸਿੰਘ ਦੀ ਹੋ ਰਹੀ ਹੈ ਦੇਸਾਂ ਵਿਦੇਸ਼ਾਂ ਵਿੱਚ?
ਦੇਖੋ ਜੀ, ਜਿਹੜੀ ਕਲਾ ਆਰਟ, ਇਹ ਮੈਨੂੰ ਬਚਪਨ ਤੋਂ ਸ਼ੌਂਕ ਸੀ। ਬਚਪਨ ਤੋਂ ਮੈਂ ਮਨ 'ਚ ਹੀ ਧਾਰਿਆ ਸੀ ਮੈਂ ਸਟੈਚੂ ਦੇ ਵਿੱਚ, ਆਰਟ ਦੇ ਵਿੱਚ ਆਪਣਾ ਨਾਮ ਕਮਾਉਣਾ, ਇਹ ਕੰਮ ਕਰਨਾ ਅਤੇ ਤਕਰੀਬਨ ਪੱਚੀ ਸਾਲਾਂ ਬਾਅਦ ਉਹ ਜਿਹੜਾ ਮੁਕਾਮ ਹੈ ਮੈਂ ਹਾਸਲ ਕੀਤਾ ਜੀ।
ਛੋਟੀ ਉਮਰ ਦੇ ਵਿੱਚ ਐਡਾ ਵੱਡਾ ਮੁਕਾਮ ਹਾਸਲ ਕਰਨਾ, ਚੁਣੌਤੀਆਂ ਵੀ ਕਾਫੀ ਆਉਂਦੀਆਂ ਨੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਕਿਉਂਕਿ ਜਿਹੜਾ ਇਹ ਆਰਟ ਹੈ ਇਹਦੇ ਬਾਰੇ ਪੰਜਾਬ ਦੇ ਵਿੱਚ ਬਹੁਤ ਘੱਟ ਪਤਾ ਸੀਗਾ ਅਤੇ ਇਹਨੂੰ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣਾ, ਫਿਰ ਇਹਨੂੰ ਪ੍ਰਫੁੱਲਤ ਕਰਨਾ, ਕਾਫੀ ਜ਼ਿਆਦਾ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਜੀ ਇਹ 'ਚ।
ਪਰਿਵਾਰ ਦੇ ਵਿੱਚ ਵੀ ਕਾਫੀ ਔਂਕੜਾਂ ਆਈਆਂ ਹੋਣਗੀਆਂ, ਪਰਿਵਾਰ ਵਾਲਿਆਂ ਨੇ ਵੀ ਕਿਹਾ ਹੋਣਾ ਯਾਰ ਇੱਕ ਇਹੋ ਜਿਹਾ ਕੰਮ ਵਿੱਢ ਲਿਆ।
ਹਾਂਜੀ ਹਾਂਜੀ ਪਹਿਲਾਂ ਸ਼ੁਰੂ 'ਚ ਉਹਨਾਂ ਨੂੰ ਪਤਾ ਨਹੀਂ ਸੀ, ਪਰਿਵਾਰ ਨੂੰ ਕਹਿੰਦੇ ਸੀ ਇਹ ਕੀ ਕੰਮ ਤੂੰ ਕਰਦਾ, ਹੋਰ ਕੰਮ ਕਰ ਲਾ, ਇਹ ਕੰਮ 'ਚ ਕੀ ਕਰੇਗਾ ਤੂੰ, ਕਾਫੀ ਮਤਲਬ ਕਹਿੰਦੇ ਹੁੰਦੇ ਸੀਗੇ ਜੀ। ਅਤੇ ਬਾਅਦ ਦੇ ਵਿੱਚ ਹੁਣ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਲਾਈਨ ਬਹੁਤ ਵੱਡੀ ਹੈ।
ਕਿਹੋ ਤਰ੍ਹਾਂ ਸਾਥ ਹੁਣ ਪਰਿਵਾਰ ਦਾ?
ਹੁਣ ਬਹੁਤ ਵਧੀਆ ਸਾਥ ਹੈ ਜੀ, ਬਹੁਤ ਸਹਿਯੋਗ ਹੈ ਔਰ ਪੂਰੇ ਪਿੰਡ ਦਾ ਹੀ ਵਧੀਆ ਸਹਿਯੋਗ ਹੈ ਜੀ ਸਾਨੂੰ।
ਕਿਹੜੀ ਕਿਹੜੀ ਕੰਟਰੀ ਦੇ ਵਿੱਚ ਜਿਹੜਾ ਇਕਬਾਲ ਸਿੰਘ ਦੇ ਹੱਥੋਂ ਜਿਹੜੇ ਬਣਾਏ ਹੋਏ ਆ ਬੁੱਤ ਜਾ ਚੁੱਕੇ?
ਤਕਰੀਬਨ ਜਿੱਥੇ ਵੀ ਪੰਜਾਬੀ ਭਾਈਚਾਰਾ ਵੱਸਦਾ ਜੀ, ਆਪਣੇ ਸਟੈਚੂ ਉੱਥੇ ਗਏ ਆ ਅਤੇ ਵਿਦੇਸ਼ਾਂ ਦੇ ਵਿੱਚ ਬਹੁਤ ਮੰਗ ਹੈ ਸਟੈਚੂ ਦੀ।
ਇਕਬਾਲ ਜੀ, ਜਿੱਦਾਂ ਗੱਲ ਕਰੀਏ ਅਸੀਂ ਸਟੈਚੂ ਆ ਜਿਹੜੇ ਤੁਹਾਡੇ ਵੱਲੋਂ ਬਣਾਏ ਗਏ ਆ, ਜਿੱਦਾਂ ਹੀਰ ਰਾਂਝੇ ਦੀ ਗੱਲ ਕੀਤੀ ਜਾਵੇ, ਬੇਬੇ ਬਾਪੂ ਦੀ ਗੱਲ ਕੀਤੀ ਜਾਵੇ, ਬਾਬਾ ਫਰੀਦ ਦੀ ਗੱਲ ਕੀਤੀ ਜਾਵੇ, ਹੋਰ ਕਿਹੜੇ ਕਿਹੜੇ ਸਟੈਚੂ ਆ ਜਿਹੜੇ ਤੁਹਾਡੇ ਵੱਲੋਂ ਜਿਹੜੇ ਇੱਥੇ ਬਣਾ ਕੇ ਰੱਖੇ ਗਏ ਆ?
ਦੇਖੋ ਜੀ, ਸਾਰੇ ਤਕਰੀਬਨ ਸ਼ਹੀਦਾਂ ਦੇ statue, doctor B R Ambedkar ਸਾਹਿਬ, ਭਗਤ ਸਿੰਘ ਅਤੇ ਕਰਤਾਰ ਸਿੰਘ ਸਰਾਭਾ ਜੀ, ਊਧਮ ਸਿੰਘ, ਸਾਰੇ ਤਕਰੀਬਨ ਸਟੈਚੂ ਅਸੀਂ ਇੱਥੇ ਬਣਾ ਕੇ ਰੱਖਦੇ ਹਾਂ ਜੀ। ਐਮਰਜੈਂਸੀ ਸਿੱਖ ਹਿਸਟੋਰੀਕਲ ਸਟੈਚੂ ਆ ਜਿਹੜੇ, ਬੰਦਾ ਸਿੰਘ ਬਹਾਦਰ ਹੈ, ਅਕਾਲੀ ਫੂਲਾ ਸਿੰਘ, ਸਾਰੇ ਤਕਰੀਬਨ ਬਣਾ ਕੇ ਰੱਖਦੇ ਹਾਂ ਜੀ।
ਇਕਬਾਲ ਜੀ, ਜਿੱਦਾਂ ਆਪਾਂ ਗੱਲ ਕਰੀਏ ਜਿਹੜੇ ਦੇਸ਼ ਲਈ ਜਿਹੜੇ ਨੌਜਵਾਨ ਜਿਹੜੇ ਸ਼ਹੀਦ ਹੋ ਜਾਂਦੇ ਹੈ, ਜਾਂ ਕਈ ਵਾਰ ਦੇਖਿਆ ਜਾਂਦਾ ਕਿ ਇਹੋ ਜਿਹਾ ਸਟੈਚੂ ਬਣਾਉਣਾ ਪੈ ਜਾਂਦਾ ਹੈ ਜਿਹਦਾ ਮਨ ਦੇ ਵਿੱਚ ਵੀ ਬੜੀ ਕਹਿ ਦਿੰਦੇ ਆਪਾਂ ਰੋਣ ਆ ਜਾਂਦਾ ਵੀ ਯਾਰ ਇਹੋ ਜਿਹੇ ਸਟੈਚੂ ਬਣਾਉਣੇ ਨਹੀਂ ਚਾਹੀਦੇ।
ਹਾਂਜੀ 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 ਮੈਂ ਕੋਸ਼ਿਸ਼ ਕਰਦਾ, ਚਲੋ ਸ਼ਹੀਦਾਂ ਦੇ ਸਟੈਚੂ ਤਾਂ ਸਾਨੂੰ ਬਣਾਉਣੇ ਹੀ ਪੈਂਦੇ ਆ, ਸਾਡੇ ਕੋਲ ਔਡਰ ਆਉਂਦੇ ਆ, ਗੌਰਮੈਂਟ ਦੇ ਵੀ ਔਡਰ ਆਉਂਦੇ ਆ, ਪਰ ਜਿਹੜੇ ਛੋਟੀ ਉਮਰ ਦੇ ਵਿੱਚ ਕਈ ਵਾਰੀ ਡੈਥ ਹੋ ਜਾਂਦੀ ਹੈ ਘਰ ਦੇ ਵਿੱਚ ਨਿੱਜੀ ਤੌਰ 'ਤੇ, ਉਹ ਸਟੈਚੂ ਮੈਂ ਕ ਕਹੂੰਗਾ ਵੀ ਉਹ ਨਾ ਬਣਾਇਆ ਕਰਨ। ਮੇਰੇ ਕੋਲ ਕਾਫੀ ਫੋਨ ਕਾਲ ਆਉਂਦੀਆਂ, ਮੈਂ ਮਨ੍ਹਾ ਕਰ ਦਿੰਦਾ ਵੀ ਨਹੀਂ, ਜਾਂ ਜਿਹੜਾ ਕੋਈ ਦੇਸ਼ ਦੀ ਖਾਤਰ ਕੋਈ ਕੁਰਬਾਨੀ ਕੀਤੀ ਹੈ, ਕੋਈ ਬੰਦਾ ਸ਼ਹੀਦ ਹੋਇਆ ਜਾਂ ਕੋਈ ਮੋਹਤਬਾਰ ਬੰਦਾ ਹੈ ਜਿਹਨੇ ਕੋਈ ਸਮਾਜ ਦੀ ਖਾਤਰ ਵਧੀਆ ਕੰਮ ਕੀਤੇ, ਉੱਦਾਂ ਦੇ ਸਟੈਚੂ ਹੀ ਬਣਾਉਣੇ ਚਾਹੀਦੇ ਆ।
ਇਕਬਾਲ ਜੀ, ਪਿਛਲੇ ਦਿਨੀ ਤੁਹਾਡੇ ਵੱਲੋਂ ਇੱਕ ਸਾਡੇ ਜਿਹੜੇ ਸਾਬਕਾ ਦੇਸ਼ ਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦਾ ਵੀ ਜਿਹੜਾ ਇੱਕ ਬੁੱਤ ਬਣਾਇਆ ਗਿਆ ਸੀ, ਕਾਫੀ ਚਰਚਾ ਦੇ ਵਿੱਚ।
ਹਾਂਜੀ, ਉਹ ਤਕਰੀਬਨ ਇੰਸਟਾਗ੍ਰਾਮ ਤੋਂ ਜਿਹੜਾ ਮੇਰਾ ਪਰਿਵਾਰ ਹੈ, ਫਾਲੋਅਰ ਹੈ, ਮੈਨੂੰ ਕਾਫੀ ਫੋਨ ਕਾਲ ਆਈਆਂ ਵੀ ਡਾਕਟਰ ਮਨਮੋਹਨ ਸਿੰਘ ਦਾ ਸਟੈਚੂ ਬਣਾਉਣਾ ਚਾਹੀਦਾ। ਅਤੇ ਮੈਂ ਤਕਰੀਬਨ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਉਹ ਸਟੈਚੂ ਬਣਾ ਕੇ ਜਨਤਾ ਦੀ ਕਚਹਿਰੀ 'ਤੇ ਹਾਜ਼ਰ ਕਰਤਾ ਸੀਗਾ ਜੀ।
ਹੋਰ ਮਨ ਦੇ ਵਿੱਚ ਕੀ ਹੈ ਅੱਗੇ ਭਵਿੱਖ ਦੇ ਵਿੱਚ ਕਰ?
ਅੱਗੇ ਇਹੀ ਹੈ ਵੀ ਜਿੰਨਾ ਵੀ ਕੋਸ਼ਿਸ਼ ਹੋ ਸਕੇ ਜਿਹੜੀ ਕਲਾਕਾਰੀ ਹੈ ਇਹਨੂੰ ਵੱਧ ਤੋਂ ਵੱਧ ਪ੍ਰਫੁੱਲਿਤ ਕੀਤਾ ਜਾਵੇ ਲੋਕਾਂ ਤੱਕ ਔਰ ਆਉਣ ਵਾਲੇ ਸਮੇਂ ਤੱਕ ਇਹਨੂੰ ਜਿੰਦਾ ਰੱਖਿਆ ਜਾਵੇ ਔਰ ਜਿਹੜੀ ਕਲਾ ਦੀ ਇੱਕ ਵਧੀਆ ਆਰਟ ਗੈਲਰੀ ਬਣਾਈ ਜਾਵੇ ਅਤੇ ਜਿਹਨੂੰ ਲੋਕ ਦੂਰੋਂ ਦੂਰੋਂ ਵਿਦੇਸ਼ਾਂ ਤੋਂ ਦੇਖਣ ਆਉਣ। ਮੈਂ ਬਾਹਰਲੇ ਕੰਟਰੀ ਦੇ ਆਰਟਿਸਟ ਜਿਹੜੇ ਉਹਨਾਂ ਦੀਆਂ ਕਿਤਾਬਾਂ, ਬੁੱਕਾਂ ਵਗੈਰਾ ਪੜ੍ਹਦਾ ਰਹਿੰਦਾ, ਕਹਾਣੀਆਂ ਸੁਣਦਾ ਰਹਿੰਦਾ। ਜਿਹੜੇ ਬਾਹਰਲੇ ਕੰਟਰੀ ਹੈ ਉਹਨਾਂ ਨੇ ਕਲਾ ਨੂੰ ਬਹੁਤ ਸਾਂਭ ਕੇ ਰੱਖਿਆ ਹੋਇਆ ਔਰ ਜਿਹੜੇ ਵੱਡੇ ਵੱਡੇ ਆਰਟਿਸਟ ਸੀਗੇ, ਜਿਵੇਂ ਫਰੀਦਾ ਕਾਹਲੋਂ ਆਰਟਿਸਟ ਸੀ, ਉਹਨਾਂ ਦੇ ਜਿਹੜੇ ਘਰ ਸੀ ਉਹਨਾਂ ਨੂੰ ਇਹਨਾਂ ਨੇ ਮਿਊਜ਼ੀਅਮ ਦਾ ਰੂਪ ਦੇ ਤਾ ਉਹਨਾਂ ਦੀ ਕਲਾ ਨੂੰ। ਮੈਂ ਵੀ ਇਹੀ ਚਾਹੁੰਦਾ, ਗੌਰਮੈਂਟ ਨੂੰ ਗੁਜ਼ਾਰਿਸ਼ ਕਰਦਾ, ਪੰਜਾਬ ਗੌਰਮੈਂਟ ਨੂੰ, ਇੰਡੀਆ ਗੌਰਮੈਂਟ ਨੂੰ, ਵੀ ਜਿਹੜੀ ਕਲਾਕਾਰੀ ਹੈ, ਕਲਾਕਾਰ ਹੈ ਔਰ ਦੇਸ਼ ਦਾ ਇੱਕ ਬਹੁਤ ਮੈਂ ਕਹੂੰਗਾ ਵੀ ਥੰਮ੍ਹ ਹੁੰਦਾ, ਕਿਉਂਕਿ ਸਾਨੂੰ ਕਿੱਥੋਂ, ਮੈਨੂੰ ਕਿੱਥੋਂ ਪਤਾ ਲੱਗਦਾ, ਤਕਰੀਬਨ ਹਰ ਕੰਟਰੀ ਕਲਾਕਾਰ ਦੀ ਖਿੱਚ ਕਰਦਾ। ਮੈਨੂੰ ਹਰ ਕੰਟਰੀ ਤੋਂ ਹਰ ਬੰਦੇ ਦਾ ਫੋਨ ਕਾਲ ਆਉਂਦੀਆਂ ਵੀ ਤੂੰ ਸਾਡੇ ਕੰਟਰੀ ਆ ਜਾ, ਇੱਥੇ ਆ ਕੇ ਤੂੰ ਕਲਾਕਾਰ ਬਹੁਤ ਇਹਦੀ ਮੰਗ। ਮੈਂ ਕਿਹਾ ਨਹੀਂ, ਮੈਂ ਪੰਜਾਬ ਦੇ ਵਿੱਚ ਹੀ ਮੈਂ ਸਾਡੇ ਦੇਸ਼ ਦੀ ਕਲਾ ਨੂੰ ਹੀ ਅੱਪ ਕਰੂੰਗਾ, ਪੰਜਾਬ ਦੀ ਕਲਾ ਨੂੰ ਉੱਪਰ ਚੱਕੂੰਗਾ, ਇੰਡੀਆ ਦੀ ਕਲਾ ਨੂੰ ਉੱਪਰ ਚੱਕੂੰਗਾ ਔਰ ਆਪਣੀ ਜਿਹੜੀ ਆਰਟ ਗੈਲਰੀ ਆ ਉਹ ਪੰਜਾਬ ਦੇ ਵਿੱਚ ਹੀ ਬਣਾਊਂਗਾ। ਮੇਰੀ ਇਹ ਸੋਚ ਹੈ। ਪਰ ਮੈਂ ਇਹ ਕਹੂੰਗਾ ਵੀ ਕਲਾਕਾਰੀ ਹੈ ਜਿਹੜੀ, ਇਹਦੀ ਕਦਰ ਕਰੋ। ਕਿਵੇਂ ਕਰੋ? ਸਾਥੋਂ ਕਾਫੀ ਬਾਈ ਜੀ ਲੋਕ ਤਸਵੀਰਾਂ ਬਣਾ ਲੈਂਦੇ ਆ। ਹੁਣ ਅਸੀਂ ਰੱਬ ਤਾਂ ਹੈ ਨਹੀਂ ਵੀ ਭਾਈ ਬੋਲਣ ਲਾ ਦਿਆਂਗੇ ਜਾਂ ਅਸੀਂ ਕੋਈ ਜਾਨ ਪਾ ਦਿਆਂਗੇ। ਮਾੜਾ ਮੋਟਾ ਫਰਕ ਰਹਿ ਜਾਂਦਾ, ਕੋਈ ਫੋਟੋ 'ਚ ਫਰਕ ਰਹਿ ਗਿਆ, ਕੋਈ ਸਾਥੋਂ ਰਹਿ ਗਿਆ। ਫਿਰ ਬਾਈ ਜੀ ਦੁਨੀਆ ਨਾਲ ਥੋੜ੍ਹਾ ਜਿਹਾ ਇਹ ਕਹਿੰਦੀ ਆ ਵੀ ਜਦੋਂ ਅਸੀਂ ਕਲਾਕਾਰ ਨੂੰ ਫੋਟੋ ਦਿੱਤੀ ਸੀ ਥੋੜ੍ਹਾ ਫਰਕ ਰਹਿ ਗਿਆ। ਫਰਕ ਮਾੜਾ ਮੋਟਾ ਤਾਂ ਰਹਿ ਹੀ ਜਾਂਦਾ ਜੀ, ਬੰਦਾ ਕਦੇ ਵੀ ਪੂਰਾ ਨਹੀਂ ਹੁੰਦਾ, ਰੱਬ ਤਾਂ ਹੁੰਦਾ ਨਹੀਂ। ਬਾਅਦ ਦੇ ਵਿੱਚ ਕਈ ਵਾਰੀ ਹੁੰਦਾ ਕੀ ਹੈ, ਅੱਜ ਸਾਨੂੰ ਫੋਟੋ ਕਿਸੇ ਨੇ ਬਣਾਉਣੀ ਦੇਤੀ, ਪਰਿਵਾਰ ਦੇ ਕਿਸੇ ਮੈਂਬਰ ਨੇ ਕਹਿ ਤਾ ਨਹੀਂ ਯਾਰ ਤੂੰ ਐਵੇਂ ਦੇਤੀ ਬਣਾਉਣੀ, ਕਿੱਥੇ ਰੱਖਾਂਗੇ, ਉਦੋਂ ਉਹ ਨੈਗੇਟਿਵ ਹੋ ਜਾਂਦਾ। ਪਹਿਲਾਂ ਆਰਡਰ ਦੇ ਦਿੰਦੇ ਆ, ਮੁੜ ਕੇ ਜਾ ਕੇ ਚੱਕਰ ਪੈਂਦਾ। ਮੈਂ ਇਹ ਕਹੂੰਗਾ ਵੀ ਪਹਿਲੀ ਗੱਲ ਤਾਂ ਜਿਹੜਾ ਸਾਨੂੰ ਆਰਡਰ ਦੇਣਾ ਬਹੁਤ ਸੋਚ ਸਮਝ ਕੇ ਦਿਓ ਔਰ ਪੂਰੇ ਪਰਿਵਾਰ ਦੇ ਵਿੱਚ ਜਿਹੜਾ ਪੂਰੀ ਆਪਦਾ ਰਾਏ ਮਸ਼ਵਰਾ ਕਰਕੇ ਹੀ ਸਾਨੂੰ ਆਰਡਰ ਦਿਓ ਔਰ ਕੋਸ਼ਿਸ਼ ਕਰੋ ਬਜ਼ੁਰਗਾਂ ਦੀਆਂ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਕੁਛ ਕੀਤਾ ਹੈ, ਜਿਨ੍ਹਾਂ ਨੇ ਕੋਈ ਸਮਾਜ ਦੀ ਖਾਤਰ ਕੀਤਾ ਹੈ, ਔਰ ਉਹੀ ਤਸਵੀਰਾਂ ਬਣਨ ਜੀ।
ਇਕਬਾਲ ਜੀ, ਕਈ ਵਾਰ ਚੁਣੌਤੀਆਂ ਕਾਫੀ ਆ ਜਾਂਦੀਆਂ ਨੇ, ਜਿੱਦਾਂ ਕਿਸੇ ਦੀ ਫੋਟੋ ਨਹੀਂ ਹੁੰਦੀ ਕਿਸੇ ਸੰਤ ਮਹਾਂਪੁਰਸ਼ ਦੀ, ਫਿਰ ਉਹ ਚੁਣੌਤੀ ਬਣ ਜਾਂਦੀ, ਫਿਰ ਉਹਨੂੰ ਕਿੱਦਾਂ ਹੈਂਡਲ ਕਰਦੇ ਹੋ, ਬਣਾਉਂਦੇ ਕਿੱਦਾਂ ਫਿਰ ਉਹਨੂੰ?
ਹਾਂਜੀ, ਇੱਕ ਵਾਰ ਇੱਦਾਂ ਹੀ ਹੋਇਆ, ਮੇਰੇ ਕੋਲ ਫੋਟੋ ਬਣਵਾਉਣ ਆ ਗਏ ਅਤੇ ਮੈਨੂੰ ਕਹਿੰਦੇ ਵੀ ਬਾਬਾ ਜੀ ਦੀ ਸ ਤਸਵੀਰ, ਸੰਤਾਂ ਦੀ ਤਸਵੀਰ ਬਣਾਉਣੀ, ਫੋਟੋ ਬਣਾਉਣੀ ਹੈ, ਸਟੈਚੂ ਬਣਾਉਣਾ। ਹੁਣ ਅਸੀਂ ਤਾਂ ਇਹੀ ਕਹਿਣਾ ਵੀ ਲਿਆਓ ਫੋਟੋ, ਉਹ ਕਹਿੰਦੇ ਫੋਟੋ ਤਾਂ ਹੈ ਨਹੀਂ। ਮੈਂ ਮੈਂ ਵੀ ਤਾਂ ਠਾਂ ਝਾਕਾਂ ਵੀ ਜਦੋਂ ਫੋਟੋ ਹੈ ਨਹੀਂ ਫਿਰ ਬਣਾਵਾਂਗੇ ਕਿਵੇਂ? ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਨਵਾਂ ਕੰਮ ਹੈ, ਇਹਦੇ ਬਾਰੇ ਖੋਜ ਕਰਾਂਗੇ। ਮੈਂ ਕਿਹਾ ਜੀ ਕੋਈ ਨਹੀਂ, ਬਣਾਵਾਂਗੇ, ਜੋ ਤੁਸੀਂ ਆਏ ਆਸ ਨਾਲ ਅਸੀਂ ਤੁਹਾਡੀ ਆਸ ਪੂਰੀ ਕਰਾਂਗੇ। ਫਿਰ ਕੋਈ ਜਿਵੇਂ ਪੁਰਾਣੇ ਬਜ਼ੁਰਗ ਹੁੰਦੇ ਆ ਉਸ ਪਿੰਡ ਦੇ ਵਿੱਚ, ਉਹਨਾਂ ਬਜ਼ੁਰਗਾਂ ਤੋਂ ਸਾਰਾ ਪਤਾ ਕਰਕੇ ਵੀ ਇਹ ਸੰਤ ਮਹਾਂਪੁਰਸ਼ ਕਿੱਦਾਂ ਰਹਿੰਦੇ ਸੀ, ਕਿੱਦਾਂ ਕੱਪੜੇ ਪਾਉਂਦੇ ਸੀ, ਕਿੱਦਾਂ ਤੁਰਦੇ ਸੀ, ਕਿੱਦਾਂ ਬੈਠਦੇ ਸੀ, ਕਿੱਦਾਂ ਦਾ ਸਰੀਰ ਸੀ, ਕਿੰਨਾ ਹਾਈਟ ਸੀ, ਉਹ ਸਾਰਾ ਡਾਟਾ ਕਲੈਕਟ ਕਰਕੇ ਇੱਕ ਦਿਮਾਗ ਦੇ ਵਿੱਚ ਫੋਟੋ ਬਣਾਈ। ਉਸ ਤੋਂ ਬਾਅਦ ਉਹ ਫੋਟੋ ਤਿਆਰ ਕੀਤੀ ਅਸੀਂ।
ਸਭ ਤੋਂ ਪਹਿਲਾਂ ਕਿਹਦੀ ਫੋਟੋ ਬਣਾਈ?
ਸਭ ਤੋਂ ਪਹਿਲਾਂ ਮੈਂ ਆਪਣੀ ਆਪ ਦੀ ਫੋਟੋ ਤਿਆਰ ਕੀਤੀ ਜੀ, ਫੇਸ ਅਤੇ ਮਿੱਟੀ ਦਾ ਫੇਸ ਬਣਾਇਆ ਸੀ। ਮੈਂ ਮਨ 'ਚ ਸੋਚਿਆ ਸੀ, ਮੈਂ ਕਿਹਾ ਆਪ ਦੀ ਫੋਟੋ ਬਣਾਉਂਦੇ ਹਾਂ, ਜੇ ਗਲਤ ਵੀ ਹੋ ਜੂ ਤਾਂ ਕੋਈ ਗੱਲ ਨਹੀਂ। ਅਤੇ ਉਦੋਂ ਬਾਅਦ ਕਾਫੀ ਕਲਾਕਾਰਾਂ ਨੂੰ ਦਿਖਾਈ, ਉਹ ਕਹਿੰਦੇ ਵੀ ਠੀਕ ਆ, ਵਧੀਆ ਤੂੰ ਕੰਮ ਕਰ ਸਕਦਾ।
ਇਕਬਾਲ ਜੀ, ਕਈ ਵਾਰ ਕੀ ਹੁੰਦਾ ਹੈ, ਬੰਦੇ ਦਾ ਜਦੋਂ ਨਾਂ ਚੱਲ ਜੇ, ਚੜ੍ਹਾਈ ਹੋ ਜੇ, ਬੰਦਾ ਪੈਰ ਛੱਡ ਜਾਂਦਾ ਹੈ।
ਦੇਖੋ ਜੀ, ਇਹ ਕਹਿਣ ਦੀਆਂ ਗੱਲਾਂ, ਹਰ ਬੰਦਾ ਦਾ ਵੱਖਰਾ ਵੱਖਰਾ ਮਾਈਂਡ ਹੁੰਦਾ, ਵੱਖਰਾ ਵੱਖਰਾ ਸੁਭਾਅ ਹੁੰਦਾ। ਅਸੀਂ ਤਾਂ ਬਾਈ ਜਿੱਥੋਂ ਚੱਲੇ ਅੱਜ ਵੀ ਉੱਥੇ ਹੀ ਹਾਂ, ਅੱਜ ਵੀ ਉਸੇ ਧਰਤੀ ਨਾਲ ਜੁੜੇ ਹੋਏ ਹਾਂ। ਅਤੇ ਇਹ ਮੇਰੇ ਵਰਕਰ ਖੜ੍ਹੇ ਆ, ਤੁਸੀਂ ਇਹਨਾਂ ਤੋਂ ਪੁੱਛ ਸਕਦੇ ਆ। ਅਤੇ ਤਕਰੀਬਨ ਅਸੀਂ ਇਕੱਠੇ ਮਤਲਬ ਭਰਾਵਾਂ ਵਾਂਗੂ ਹੀ ਰਹਿੰਦੇ ਹਾਂ। ਕੋਈ ਸਾਡੇ ਕੋਲ ਕੋਈ ਐ ਨਹੀਂ ਵੀ ਕੋਈ ਵੱਖਰਾਪਣ ਨਹੀਂ ਗਾ। ਅਤੇ ਕੋਈ ਵੀ ਸਾਡੇ ਕੋਲ ਆ ਜੇ, ਪਿੰਡ ਦੇ ਬੰਦੇ ਆਮ ਸਾਡੇ ਕੋਲ ਆਉਂਦੇ ਜਾਂਦੇ ਰਹਿੰਦੇ ਆ। ਅਤੇ ਅਸੀਂ ਹਰ ਇੱਕ ਨੂੰ ਕੋ ਕੋਸ਼ਿਸ਼ ਕਰੀਏ ਇੱਜ਼ਤ ਦਿੱਤੀ ਜਾਵੇ, ਹਰ ਇੱਕ ਨੂੰ ਇੱਜ਼ਤ ਦਿੱਤੀ, ਹਰ ਬੰਦੇ ਦੀ ਇੱਜ਼ਤ ਬਰਾਬਰ ਹੈ। ਔਰ ਛੋਟਾ ਬੱਚਾ ਆਉਂਦਾ ਉਹਨੂੰ ਵੀ ਅਸੀਂ ਉਨੀ ਇੱਜ਼ਤ ਦਿੰਦੇ ਹਾਂ। ਅਤੇ ਕਿਉਂਕਿ ਸਾਡੇ ਕੋਲ ਬਹੁਤ ਦੂਰੋਂ ਦੂਰੋਂ ਗਾਹਕ ਆਉਂਦੇ ਆ। ਮੇਰੇ ਜਿਹੜੇ ਕਾਫੀ ਜਿਹੜੇ ਕਸਟਮਰ ਆ, ਗਾਹਕ ਆ, ਉਹ ਗਾਹਕ ਹੀ ਗਾਂਹ ਬੰਦਿਆਂ ਨੂੰ ਮਤਲਬ ਪ੍ਰੇਰਨਾ ਕਰਦੇ ਆ। ਉਹ ਇੱਦਾਂ ਕਹਿੰਦੇ ਆ, ਮੈਂ ਕਈ ਗੱਲਾਂ ਸੁਣੀਆਂ, ਉਹ ਕਹਿੰਦੇ ਸਾਡਾ ਇਕਬਾਲ, ਮੈਂ ਮੈਂ ਬਣਵਾ ਕੇ ਦਿੰਦਾ, ਲੈ ਮੈਂ ਫੋਨ ਕਰਦਾ, ਲੈ ਬਣਾਉਂਦਾ ਕਿਉਂ ਨਹੀਂ ਉਹ ਫੋਟੋ, ਮਤਲਬ ਮਾਣ ਮਹਿਸੂਸ ਕਰਦੇ
ਅਸੀਂ ਵੀ ਇਹੀ ਕਿਸੇ ਨੂੰ ਪੁੱਛਿਆ ਸੀਗਾ ਵੀ ਮਾਣੂਕੇ ਜਾਣਾ ਹੈ, ਕਹਿੰਦੇ ਸਾਡੇ ਇਕਬਾਲ ਦੇ।
ਆ। ਐਂ ਜਾਣੀ ਦੇਖੋ ਬਹੁਤ ਮਾਣ ਦਿੱਤਾ ਜੀ ਮੈਨੂੰ ਪਿੰਡ ਨੇ, ਬਹੁਤ ਮਾਣ ਦਿੱਤਾ, ਪਿੰਡ ਦੇ ਲੋਕਾਂ ਨੇ ਬਹੁਤ ਮਾਣ ਦਿੱਤਾ। ਔਰ ਤਕਰੀਬਨ ਪੰਜਾਬ ਦੇ ਵਿੱਚੋਂ ਫੋਨ ਕਾਲ ਪਿੰਡ ਦੇ ਵਿੱਚ ਆਉਂਦੀਆਂ, ਕਿਉਂਕਿ ਪਿੰਡ ਦੇ ਵਿੱਚ ਸਾਰੀਆਂ ਰਿਸ਼ਤੇਦਾਰੀਆਂ ਵੀ ਉਹ ਭਾਈ ਤੁਹਾਡੇ ਪਿੰਡ ਵਾਲਾ ਮੁੰਡਾ, ਉਹਨੂੰ ਕਹੋ ਮੇਰੀ ਫੋਟੋ ਬਣਾ ਕੇ ਦੇਵੇ, ਉਹਦਾ ਫੋ ਫੋਨ ਨੰਬਰ ਲੈ ਕੇ ਆਓ। ਅਤੇ ਤਕਰੀਬਨ ਹਰ ਰੋਜ਼ ਸਾਡੇ ਕੋਲੇ ਇੱਕ ਦੋ ਬੰਦੇ ਆਉਂਦੇ ਆ ਜਿਹੜਾ ਫੋਨ ਕਾਲ ਨੰਬਰ ਲੈ ਕੇ ਜਾਂਦੇ ਵੀ ਸਾਡੀ ਰਿਸ਼ਤੇਦਾਰੀ 'ਚੋਂ ਫੋਨ ਆਇਆ ਭਾਈ ਫੋਟੋ ਬਣਾਉਣੀ। ਮੈਂ ਕੋਈ ਗੱਲ ਨਹੀਂ, ਬਣਾ ਦਿਆਂਗੇ।
ਇਕਬਾਲ ਜੀ, ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦਿਓਗੇ? ਕਿਉਂਕਿ ਅੱਜ ਕੱਲ੍ਹ ਅਗਲਾ ਪਲੱਸ ਟੂ ਕਰਦਾ, ਸਿੱਧਾ ਬਾਹਰ ਦਾ ਰੁੱਖ ਬਣਾ ਲੈਂਦਾ, ਪਰ ਤੁਸੀਂ ਇਹ ਇੱਕ ਬਾਹਰ ਨੂੰ ਛੱਡ ਕੇ ਵੀ ਇੱਥੇ ਬ- ਆਪਣੇ ਬੈਠੇ ਹੋ ਇੰਡੀਆ ਦੇ ਵਿੱਚ, ਆਪਣੀ ਧਰਤੀ 'ਤੇ ਬੈਠ ਕੇ ਜਿਹੜਾ ਆਪਣਾ ਸੋਹਣਾ ਨਾਮ ਕਮਾ ਰਹੇ ਹੋ ਔਰ ਸੋਹਣਾ ਕੰਮ ਕਰ ਰਹੇ ਹੋ।
ਦੇਖੋ ਜੀ, ਨੌਜਵਾਨ ਪੀੜ੍ਹੀ ਨੂੰ ਤਾਂ ਇੱਕੋ ਹੀ ਸੰਦੇਸ਼ ਹੈ ਵੀ ਪਹਿਲਾਂ ਤਾਂ ਵਧੀਆ ਪੜ੍ਹਾਈ ਕਰੋ, ਮਿਹਨਤ ਨਾਲ ਪੜ੍ਹੋ ਔਰ ਆਪਦੇ ਅੰਦਰ ਕੋਈ ਨਾ ਕੋਈ ਟੈਲੈਂਟ ਪੈਦਾ ਕਰੋ। ਅੰਦਰੋਂ ਕੋਈ ਦੇਖੋ ਵੀ ਮੇਰੇ ਅੰਦਰ ਕੀ ਹੈ, ਮੈਂ ਕੀ ਕੰਮ ਕਰ ਸਕਦਾ, ਉਹੀ ਲਾਈਨ ਫੜ ਲਓ, ਉਹ ਲਾਈਨ ਨੂੰ ਛੱਡੋ ਨਾ ਔਰ ਵਧੀਆ ਤਰੀਕੇ ਨਾਲ ਕਾਮਯਾਬ ਹੋ ਕੇ ਉਹਦਾ ਕੰਮ ਸਿੱਖ ਕੇ ਫਿਰ ਭਾਵੇਂ ਬੇਸ਼ੱਕ ਜੋ ਤੁਸੀਂ।